ਬੜੇ ਮਾਣ ਵਾਲੀ ਗੱਲ ਲੱਗਦੀ ਹੈ, ਚੰਗਾ ਲੱਗਦਾ ਕਿ ਬੱਚੇ ਮਿਹਨਤ ਕਰਦੇ ਆ ਔਰ ਉਹ ਮਿਹਨਤ ਦਾ ਫਲ ਬੱਚਿਆਂ ਨੂੰ ਮਿਲਦਾ।
ਮਤਲਬ ਬੜਾ ਵਧੀਆ ਲੱਗ ਰਿਹਾ ਸੀ ਵੀ ਕਿਸੇ ਕੰਪਨੀ ਨੇ ਵੀ ਮੇਰੇ ਬੱਚੇ ਇਹ ਲੈਵਲ ਤੇ ਪਹੁੰਚ ਗਏ, ਵੀ ਕੰਪਨੀਆਂ ਉਹਨਾਂ ਨੂੰ ਅਪਰੋਚ ਕਰ ਰਹੀਆਂ ਨੇ, ਹਨਾ।
ਨੀਵੀਆ ਬ੍ਰਾਂਡ ਅੰਬੈਸਡਰ ਹੋਣਾ ਇੱਕ ਆਪਣੇ ਆਪ 'ਚ ਬਹੁਤ ਵੱਡੀ ਤੇ ਮਾਣ ਵਾਲੀ ਗੱਲ ਹੈ।
ਮੇਰਾ ਅੱਜ ਦੀ ਜਨਰੇਸ਼ਨ ਨੂੰ ਇੱਕ ਇਹੀ ਮੈਸੇਜ ਰਹੇਗਾ ਕਿ ਵੀ ਸੋਸ਼ਲ ਮੀਡੀਆ is good, ਪਰ ਜਿੰਨਾ ਕੁ ਜੇ ਤੁਸੀਂ ਉਹਨੂੰ ਲਿਮਿਟ 'ਚ ਯੂਜ਼ ਕਰੋ। ਸੋਸ਼ਲ ਮੀ ਸੋਸ਼ਲ ਹੋਣਾ is very important ਆ ਤੁਹਾਡੇ ਲਈ ਇਸ ਲਾਈਫ 'ਚ, ਸੋਸ਼ਲ ਰਹਿਣਾ is very important, but ਜੇ ਤੁਸੀਂ ਉਹਨੂੰ ਓਵਰ, ਮਤਲਬ ਉਹ ਜ਼ਿਆਦਾ ਯੂਜ਼ ਕਰੋਗੇ ਤਾਂ that is not good.
ਇੱਕ ਪਾਸੇ ਜਿੱਥੇ ਧੀਆਂ ਨੂੰ ਬੋਝ ਸਮਝਿਆ ਜਾਂਦਾ ਸੀ ਤੇ ਹੁਣ ਦੂਜੇ ਪਾਸੇ ਧੀਆਂ ਐਸਾ ਮੁਕਾਮ ਹਾਸਲ ਕਰ ਰਹੀਆਂ ਨੇ ਜਿਹਦੇ ਨਾਲ ਮਾਪਿਆਂ ਦਾ ਸਿਰ ਸ਼ਾਨ ਦੇ ਨਾਲ ਉੱਚਾ ਹੋ ਜਾਂਦਾ ਹੈ। ਗੱਲ ਕਰ ਰਹੇ ਹਾਂ ਪਟਿਆਲਾ ਦੀਆਂ ਦੋ ਫੁੱਟਬਾਲਰ ਭੈਣਾਂ ਦੀ, ਜਿਨ੍ਹਾਂ ਦਾ ਪੂਰਾ ਖਾਨਦਾਨ ਫੁੱਟਬਾਲ ਨਾਲ ਜੁੜਿਆ ਹੋਇਆ ਹੈ। ਪਿਤਾ, ਚਾਚਾ ਤੇ ਤਾਇਆ ਤਿੰਨੋਂ ਫੁੱਟਬਾਲ ਦੇ ਨੈਸ਼ਨਲ ਅਤੇ ਇੰਟਰਨੈਸ਼ਨਲ ਪਲੇਅਰ ਰਹੇ ਨੇ ਤੇ ਹੁਣ ਜਸਪ੍ਰੀਤ ਸਿੰਘ ਦੀਆਂ ਦੋਵੇਂ ਬੇਟੀਆਂ ਹਰਮਿਲਨ ਅਤੇ ਗੁਰਨਾਜ ਕੌਰ ਨੇ ਫੁੱਟਬਾਲ ਨੂੰ ਅਪਣਾ ਕੇ ਜਿੱਥੇ ਇੰਟਰਨੈਸ਼ਨਲ ਲੈਵਲ ਦੀਆਂ ਖਿਡਾਰਨਾਂ ਬਣਨ ਦਾ ਮਾਣ ਹਾਸਲ ਕੀਤਾ ਹੈ, ਉੱਥੇ ਹੀ ਹੁਣ ਇਹ ਦੋਵੇਂ ਭੈਣਾਂ ਵਿਸ਼ਵ ਪ੍ਰਸਿੱਧ ਕੰਪਨੀ ਨੀਵੀਆ ਦੀਆਂ ਬ੍ਰਾਂਡ ਐਂਬੈਸਡਰ ਵੀ ਬਣ ਗਈਆਂ ਨੇ। ਤੇ ਪਟਿਆਲਾ ਦੇ police ਲਾਈਨ ਦੇ ਸਥਿਤ ਉਹਨਾਂ ਦੇ ਘਰ ਵਿੱਚ ਜਦੋਂ ਗੁਰਨਾਜ, ਜਿਹੜੀ ਕਿ ਅੰਡਰ ਸਤਾਰਾਂ ਭਾਰਤੀ ਫੁੱਟਬਾਲ ਟੀਮ ਦੀ ਪਲੇਅਰ ਹੈ ਤੇ ਪਿਛਲੇ ਦਿਨੀ ਕਾਠਮੰਡੂ ਦੇ ਵਿੱਚ ਹੋਏ ਸੈਫ ਫੁੱਟਬਾਲ ਕੱਪ ਦੇ ਵਿੱਚ ਦੂਜੇ ਸਥਾਨ ਤੇ ਰਹਿਣ ਵਾਲੀ ਭਾਰਤੀ ਟੀਮ ਦੀ ਮੈਂਬਰ ਹੈ, ਨੇ ਸ਼ਾਨਦਾਰ ਉਪਲਬਧੀਆਂ ਨੂੰ ਹਾਸਲ ਕੀਤਾ ਹੈ। ਗੁਰਨਾਜ ਅਤੇ ਹਰਮਿਲਨ ਦੇ ਪਿਤਾ ਜਸਪ੍ਰੀਤ ਸਿੰਘ ਫੁੱਟਬਾਲ ਦੇ ਨਾਮੀ ਖਿਡਾਰੀ ਰਹੇ ਨੇ। ਜਦੋਂ ਬਚਪਨ ਦੇ ਵਿੱਚ ਉਹ ਆਪਣੀਆਂ ਬੇਟੀਆਂ ਨੂੰ ਆਪਣੇ ਨਾਲ ਕਦੇ-ਕਦੇ ਸਟੇਡੀਅਮ ਵਿੱਚ ਪ੍ਰੈਕਟਿਸ ਦੇ ਮੌਕੇ ਨਾਲ ਲੈ ਕੇ ਜਾਂਦੇ ਸੀ, ਉਦੋਂ ਹੀ ਇਹਨਾਂ ਦੋਵਾਂ ਧੀਆਂ ਨੂੰ ਫੁੱਟਬਾਲ ਦੀ ਗੁੜਤੀ ਮਿਲ ਗਈ ਸੀ। ਉਸ ਤੋਂ ਬਾਅਦ ਇਹਨਾਂ ਦੋਵਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਪਿਤਾ, ਤਾਇਆ ਤੇ ਚਾਚੇ ਤੋਂ ਬਾਅਦ ਫੁੱਟਬਾਲ ਸਿੱਖਣ ਵਾਲੀ ਹਰਮਿਲਨ ਨੂੰ ਵੇਖ ਕੇ ਉਸਦੀ ਛੋਟੀ ਭੈਣ ਗੁਰਨਾਜ ਵੀ ਫੁੱਟਬਾਲ ਦੀ ਖਿਡਾਰਨ ਬਣ ਗਈ ਤੇ ਹੁਣ ਇਹ ਦੋਵੇਂ ਭੈਣਾਂ ਭਾਰਤੀ ਫੁੱਟਬਾਲ ਦੇ ਵਿੱਚ ਆਪਣਾ ਨਾਮ ਕਮਾ ਰਹੀਆਂ ਨੇ। ਜਿੱਥੇ ਗੁਰਨਾਜ ਦੀ ਵੱਡੀ ਭੈਣ ਹਰਮਿਲਨ ਕੇਰਲਾ ਦੇ ਗੋਕੁਲ ਫੁੱਟਬਾਲ ਕਲੱਬ ਦੀ ਪ੍ਰੋਫੈਸ਼ਨਲ ਪਲੇਅਰ ਅਤੇ ਫੁੱਟਬਾਲ ਲੀਗ ਖੇਡਣ ਵਾਲੀ ਖਿਡਾਰਨ ਹੈ, ਉੱਥੇ ਹੀ ਗੁਰਨਾਜ ਨੀਵੀਆ ਦੀ ਬ੍ਰਾਂਡ ਐਂਬੈਸਡਰ ਅਤੇ ਭਾਰਤੀ ਫੁੱਟਬਾਲ ਟੀਮ ਅੰਡਰ ਸਤਾਰਾਂ ਦੀ ਮੈਂਬਰ ਹੈ। ਇਹਨਾਂ ਦੇ ਮਾਤਾ-ਪਿਤਾ ਨੂੰ ਆਪਣੀਆਂ ਦੋਵੇਂ ਧੀਆਂ ਤੇ ਬਹੁਤ ਮਾਣ ਹੈ, ਜਿਨ੍ਹਾਂ ਨੇ ਫੁੱਟਬਾਲ ਵਰਗੀ ਖੇਡ, ਜਿਸ ਵਿੱਚ ਜ਼ਿਆਦਾਤਰ ਪੰਜਾਬ ਦੀਆਂ ਕੁੜੀਆਂ ਹਿੱਸਾ ਨਹੀਂ ਲੈਂਦੀਆਂ, ਵਿੱਚ ਚੰਗਾ ਨਾਮ ਕਮਾ ਕੇ ਪੰਜਾਬ ਦਾ ਨਾਮ ਅੰਤਰਰਾਸ਼ਟਰੀ ਲੈਵਲ ਤੇ ਬੇਹੱਦ ਉੱਚਾ ਕੀਤਾ ਹੈ।
ਮੈਮ, ਤੁਹਾਡਾ ਨਾਮ ਜੀ?
ਸਤਿੰਦਰ।
ਮੈਮ, ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਬੱਚਿਆਂ ਨੇ ਇੰਨਾ ਇੰਟਰਨੈਸ਼ਨਲ ਲੈਵਲ ਤੇ ਮੁਕਾਮ ਹਾਸਲ ਕੀਤਾ, ਨੀਵੀਆ ਬ੍ਰਾਂਡ ਦਾ ਹਿੱਸਾ ਬਣ ਗਏ ਨੇ?
ਬਹੁਤ ਵਧੀਆ ਲੱਗਦਾ ਕਿ ਬੜੇ ਮਾਣ ਵਾਲੀ ਗੱਲ ਲੱਗਦੀ ਹੈ, ਚੰਗਾ ਲੱਗਦਾ ਕਿ ਬੱਚੇ ਮਿਹਨਤ ਕਰਦੇ ਆ ਔਰ ਉਹ ਮਿਹਨਤ ਦਾ ਫਲ ਬੱਚਿਆਂ ਨੂੰ ਮਿਲਦਾ। ਨੀਵੀਆ ਬ੍ਰਾਂਡ ਅੰਬੈਸਡਰ ਹੋਣਾ ਇੱਕ ਆਪਣੇ ਆਪ 'ਚ ਬਹੁਤ ਵੱਡੀ ਅਤੇ ਮਾਣ ਵਾਲੀ ਗੱਲ ਹੈ।
ਸਹੀ ਹੈ। ਤਾਂ ਕਦੇ ਸੋਚਿਆ ਸੀ ਮੈਮ ਵੀ ਬੱਚੇ ਇਸ ਮੁਕਾਮ ਤੱਕ ਪਹੁੰਚਣਗੇ?
ਹਾਂ।
ਕਿਉਂਕਿ ਅੱਜ ਦੇ ਸਮੇਂ ਦੇ ਅਸੀਂ ਕਹਿ ਦਈਏ ਬੱਚੇ ਪੜ੍ਹਾਈ ਤੱਕ ਸੀਮਿਤ ਰਹਿ ਜਾਂਦੇ ਨੇ।
ਹਾਂਜੀ, ਜਦੋਂ ਜਿਵੇਂ ਬੱਚੇ ਸੈਲਫ ਡਿਸਿਪਲਨਡ ਸੀਗੇ, ਲਿਸਨਿੰਗ ਬੱਚਿਆਂ ਵੀ ਦੇਖਿਆ ਕਿ ਸਭ ਕੁਛ ਚੰਗਾ ਕਰ ਰਹੇ ਨੇ, ਤਾਂ ਉਹ ਕਿਤੇ ਨਾ ਕਿਤੇ ਪਤਾ ਲੱਗ ਜਾਂਦਾ ਹੈ ਕਿ they will do something better.
ਪਰਿਵਾਰਕ ਤੌਰ
ਹਾਂਜੀ ਹਾਂ।
ਤੇ ਮੈਮ, ਐਜ਼ ਅ ਮਦਰ ਤੁਹਾਡਾ ਕਿੰਨਾ ਕੁ ਅਹਿਮ ਰੋਲ ਰਿਹਾ, ਕਿਉਂਕਿ ਐਥਲੀਟ ਨੇ ਬੱਚੇ, ਪ੍ਰੋਪਰ ਡਾਈਟ ਦੇਣਾ, ਸਕੂਲ ਲਈ ਤਿਆਰ ਵੀ ਕਰਨਾ, ਕਿੰਨਾ ਕੁ ਚੈਲੰਜ ਫੇਸ ਕੀਤਾ ਤੁਸੀਂ?
ਹੂੰ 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 ਮੈਨੂੰ ਨਹੀਂ ਲੱਗਦਾ, ਮੈਨੂੰ ਲੱਗਦਾ ਕਿ ਹਰੇਕ ਮਦਰ ਇੰਨਾ ਕਰਦੀ ਹੋਈ ਆ ਔਰ ਮੈਨੂੰ ਕੁਛ ਖਾਸ ਨਹੀਂ ਲੱਗਦਾ। ਹਾਂ, ਪਰ ਐਂ ਜ਼ਰੂਰ ਸੀਗਾ ਕਿ ਫਰੈਸ਼ ਬੱਚਿਆਂ ਨੂੰ ਫੂਡ ਦਿੱਤਾ ਜਾਏ ਔਰ ਪ੍ਰੋਪਰ ਬੱਚਿਆਂ ਨੂੰ ਫੂਡ ਦਿੱਤਾ ਜਾਏ, ਹੋਮਮੇਡ ਦਿੱਤਾ ਜਾਏ ਔਰ ਟਾਈਮਲੀ ਦਿੱਤਾ ਜਾਏ, ਇਹ ਜ਼ਰੂਰ ਕੋਸ਼ਿਸ਼ ਰਹੀ ਹੈ। ਸਟੱਡੀਜ਼ ਦਾ ਜ਼ਰੂਰ ਧਿਆਨ ਦਿੱਤਾ ਗਿਆ ਕਿ ਉਹ ਹੋ ਗਏ।
ਤਾਂ ਦੋਨੋਂ ਬੱਚੇ ਅ, ਅਸੀਂ ਕਹਿ ਦਈਏ ਤਾਂ ਖੇਡ ਦੇ ਨਾਲ ਨਾਲ ਪੜ੍ਹਾਈ ਵੀ ਜਿਹੜੀ ਕਰ ਰਹੇ ਨੇ।
ਹਾਂਜੀ, ਦੋਨੋਂ ਚੰਗੇ। ਵੱਡੀ ਬੇਟੀ ਨੇ ਸਕਾਲਰਸ਼ਿਪ ਵੀ ਮਿਲਿਆ H D F C bank ਤੋਂ, ਟਵੈਲਥ 'ਚ ਉਹਦੇ ਨਾਈਨਟੀ ਫਾਈਵ ਪਰਸੈਂਟ ਮਾਰਕਸ ਸੀਗੇ, ਬ੍ਰਿਟਿਸ਼ ਕੋਐਡ ਪਾਸ ਆਊਟ ਹੈ। ਤਾਂ ਛੋਟੀ ਬੇਟੀ ਨਾਈਨਥ ਕਲਾਸ 'ਚ, ਉਹ ਵੀ ਬ੍ਰਿਟਿਸ਼ ਕੋਐਡ 'ਚ ਹੈ ਔਰ ਉਹਨੇ ਵੀ ਮਤਲਬ ਸਟੱਡੀਜ਼ 'ਚ ਬਹੁਤ ਵਧੀਆ ਹੈ।
ਛੋਟੀ ਬੇਟੀ
ਤਾਂ ਇੱਕ ਤਰ੍ਹਾਂ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਬੱਚਿਆਂ ਨੇ ਕਿ at the same time you can do studies and game, ਬੱਚੇ ਕਰ ਸਕਦੇ ਆ ਦੋਨੋਂ।
ਨਾਮ ਹਾਸਲ।
ਹੂੰ।
ਸਰ, ਤੁਹਾਡਾ ਨਾਮ ਜੀ?
ਮੇਰਾ ਨਾਮ ਜਸਪ੍ਰੀਤ ਸਿੰਘ ਹੈ।
ਸਰ, ਕਿਸ ਤਰ੍ਹਾਂ ਦੇਖਦੇ ਹੋ ਤੁਹਾਡੀ ਬੱਚਿਆਂ ਨੇ ਨਾਮ ਰੌਸ਼ਨ ਕੀਤਾ, ਇੰਟਰਨੈਸ਼ਨਲ ਬ੍ਰਾਂਡ ਦਾ ਹਿੱਸਾ ਬਣ ਗਈ?
ਮੈਂ- ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿਉਂਕਿ ਮੇਰੇ ਬੱਚੇ ਜਿਹੜੇ ਆ ਵੀ ਉਹ ਸਪੋਰਟਸ ਦੇ ਵਿੱਚ ਇਹ ਲੈਵਲ 'ਤੇ ਪਹੁੰਚੇ ਆ ਅਤੇ ਵੀ ਹਰ ਹਰ ਪੇਰੈਂਟਸ ਇਹ ਚੀਜ਼ ਦੇਖਣਾ ਚਾਹੁੰਦਾ ਹੈ।
ਸਹੀ ਹੈ।
ਜੀ।
ਤਾਂ ਕਿੰਨੀ ਖੁਸ਼ੀ ਹੋਈ, ਪਹਿਲਾਂ ਵੱਡੀ ਬੇਟੀ ਦਾ ਨਾਮ ਆਇਆ ਨਿਵੀਆ ਐਂਬੈਸਡਰ ਦੇ ਵਿੱਚ, ਤਾਂ ਹੁਣ ਛੋਟੀ ਬੇਟੀ ਦੀ ਵੀ ਸਿਲੈਕਸ਼ਨ ਹੋਈ ਹੈ।
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋਈ ਹੈ ਜਦੋਂ ਪਹਿਲੀ ਵਾਰੀ ਮੈਂ ਉਹਦੇ ਨੀਵੀਆ 'ਚ ਜਦੋਂ ਸਾਈਨ ਕਰਨ ਗਏ ਸੀਗੇ ਤਾਂ ਉਦੋਂ ਬੜਾ ਮਹਿਸੂਸ ਮਤਲਬ ਬੜਾ ਵਧੀਆ ਲੱਗ ਰਿਹਾ ਸੀ ਵੀ ਕਿਸੇ ਕੰਪਨੀ ਨੇ ਵੀ ਮੇਰੇ ਬੱਚੇ ਇਹ ਲੈਵਲ 'ਤੇ ਪਹੁੰਚ ਗਏ ਵੀ ਕੰਪਨੀਆਂ ਉਹਨਾਂ ਨੂੰ ਅਪਰੋਚ ਕਰ ਰਹੀਆਂ ਨੇ, ਹੈ ਨਾ।
ਪ੍ਰਾਊਡ ਫੀਲ। ਹੂੰ
ਤਾਂ ਹੁਣ ਨੈਕਸਟ ਟਾਈਮ ਛੋਟੀ ਬੇਟੀ ਗਈ ਆ ਗੁਰਨਾਜ, ਤਾਂ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਵੀ ਇਹ ਚੀਜ਼ ਵੀ ਮੇਰੀ ਛੋਟੀ ਬੇਟੀ ਨੇ ਵੀ ਉਹ ਚੀਜ਼ ਕਰਕੇ ਦਿਖਾਈ।
ਹੂੰ
ਤੁਹਾਡਾ ਨਾਮ ਬੇਟਾ?
ਮੇਰਾ ਨਾਮ ਗੁਰਨਾਜ਼ ਕੌਰ ਹੈ।
ਹਾਂ।
ਠੀਕ ਹੈ, ਤੁਸੀਂ ਹੁਣ ਨੀਵੀਆ ਬ੍ਰਾਂਡ ਦੇ ਬ੍ਰਾਂਡ ਐਂਬੈਸਡਰ ਬਣਨ ਜਾ ਰਹੇ ਹੋ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਮੈਨੂੰ ਬਹੁਤ ਮਾਣ ਲੱਗਦਾ ਕਿਉਂਕਿ ਇੰਡੀਆ ਇੰਡੀਅਨ ਬ੍ਰਾਂਡ ਹੈ ਨੀਵੀਆ, ਤਾਂ ਮੇਰਾ ਛੋਟੇ ਹੁੰਦੇ ਤੋਂ ਇੱਕ ਸੁਪਨਾ ਸੀਗਾ ਵੀ ਮੈਂ ਇੰਡੀਅਨ ਬ੍ਰਾਂਡ ਨੂੰ ਪ੍ਰਮੋਟ ਕਰਾਂ। ਤਾਂ ਮੈਨੂੰ ਉਮੀਦ ਨਹੀਂ ਸੀਗੀ ਵੀ ਨੀਵੀਆ ਮੈਨੂੰ ਖੁਦ ਸਪੋਂਸਰ ਕਰੇਗਾ, ਤਾਂ it was a very glad moment for me.
ਠੀਕ ਹੈ, ਤੁਹਾਡੇ ਜਿਹੜੇ ਪਹਿਲੇ ਸਿਸਟਰ ਨੇਗੇ, ਉਹ ਵੀ ਪਹਿਲਾ ਹਿੱਸਾ ਬਣੇ ਸੀ, ਇਸ ਵਾਰੀ ਤੁਸੀਂ ਬਣ ਰਹੇ ਹੋ, ਕਿੱਦਾਂ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ, ਕਿ ਪਿਛਲੇ ਸਾਲ ਮੇਰੀ ਸਿਸਟਰ ਨੇ ਸਾਈਨ ਕੀਤਾ ਸੀ ਐਜ਼ ਅ ਬ੍ਰਾਂਡ ਅੰਬੈਸਡਰ ਨੀਵੀਆ ਨੂੰ, ਤਾਂ ਇਸ ਸਾਲ they offered me and I was so glad ਕਿ ਮੈਂ ਆਪਣੀ ਸਿਸਟਰ ਦੇ ਨਾਲ ਮਤਲਬ ਹੁਣ ਬ੍ਰਾਂਡ ਅੰਬੈਸਡਰ ਹਾਂ।
ਠੀਕ ਹੈ, ਸੋ ਕਿਸ ਤਰ੍ਹਾਂ ਦੇਖਦੇ ਹੋ ਤੁਹਾਡੀ ਏਜ ਜਿਹੜੀ ਲੜਕੀਆਂ ਨੇ, ਉਹ ਜ਼ਿਆਦਾਤਰ ਸੋਸ਼ਲ ਮੀਡੀਆ ਦੇ ਵਿੱਚ ਵਿਅਸਤ ਰਹਿੰਦੀਆਂ ਨੇ, ਰੀਲਾਂ ਬਣਾਉਂਦੀਆਂ ਨੇ, ਤੁਸੀਂ ਗੇਮ ਪ੍ਰਤੀ ਇੰਨੇ ਸਮਰਪਿਤ ਹੋ, ਅੱਜ ਇੰਟਰਨੈਸ਼ਨਲ ਪਲੇਅਰ ਹੋ ਤੇ ਅੱਜ ਨੀਵੀਆ ਦੇ ਬ੍ਰਾਂਡ ਐਂਬੈਸਡਰ ਹੋ।
ਮੇਰਾ ਅੱਜ ਦੀ ਜਨਰੇਸ਼ਨ ਨੂੰ ਇੱਕ ਇਹੀ ਮੈਸੇਜ ਰਹੇਗਾ ਕਿ ਵੀ ਸੋਸ਼ਲ ਮੀਡੀਆ is good, ਪਰ ਜਿੰਨਾ ਕੁ ਜੇ ਤੁਸੀਂ ਉਹਨੂੰ ਲਿਮਿਟ 'ਚ ਯੂਜ਼ ਕਰੋ। ਸੋਸ਼ਲ ਮੀ ਸੋਸ਼ਲ ਹੋਣਾ is very important ਆ ਤੁਹਾਡੇ ਲਈ, ਇਸ ਲਾਈਫ 'ਚ ਸੋਸ਼ਲ ਰਹਿਣਾ is very important, but ਜੇ ਤੁਸੀਂ ਉਹਨੂੰ ਓਵਰ, ਮਤਲਬ ਉਹ ਜ਼ਿਆਦਾ ਹੀ ਯੂਜ਼ ਕਰੋਗੇ ਤਾਂ that is not good. ਨਾ ਭਾਵੇਂ ਸਪੋਰਟਸ ਵਾਲੇ ਹੋ, ਭਾਵੇਂ ਤੁਸੀਂ ਕੋਈ ਵੀ ਫੀਲਡ 'ਚ ਜਾਣਾ, ਤਾਂ ਕੰਸਨਟਰੇਸ਼ਨ ਮੈਟਰਸ, ਡਿਸਪਲਿਨ ਮੈਟਰਸ। ਜੇ ਤੁਸੀਂ ਆਪਣੇ ਆਪਣੇ ਇੱਕ ਲਿਮਿਟ ਦੇ ਦੋਗੇ ਟਾਈਮ ਵੀ ਮੈਂ ਇੱਕ ਘੰਟਾ ਜਾਂ ਮਿਨ ਮੈਕਸੀਮਮ ਦੋ ਘੰਟਾ ਦਿਨ 'ਚ ਮੈਂ ਫੋਨ ਜਾਂ ਸੋਸ਼ਲ ਮੀਡੀਆ ਚਲਾਉਣਾ, ਤਾਂ that will make a lot of difference in your daily life. ਤਾਂ ਤੁਹਾਨੂੰ ਆਪਣਾ ਗੋਲ, ਤੁਹਾਨੂੰ ਏਮ ਦਿਖਣ ਲੱਗ ਜਾਏਗਾ।
ਮਾਤਾ ਪਿਤਾ ਦਾ ਕਿੰਨਾ ਕੁ ਰੋਲ ਰਿਹਾ ਤੁਹਾਡੀ ਸਕਸੈਸ ਦੇ ਵਿੱਚ?
ਮੇਰੇ ਹਿਸਾਬ ਨਾਲ ਮੇਰਾ ਤਾਂ ਸਿਰਫ ਫਿਫ ਮਤਲਬ ਫੋਰਟੀ ਪਰਸੈਂਟ ਸੀਗਾ ਵੀ ਮੈਂ ਹਾਰਡ ਵਰਕ ਪਾਇਆ, sixty percent was my mom and dad. ਮਤਲਬ ਇੰਨਾ ਸਪੋਰਟ ਕੀਤਾ ਵੀ ਇੰਨਾ ਜ਼ਿਆਦਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਮਤਲਬ ਮੇਰੇ ਲਈ they are they are at, ਮਤਲਬ ਮੇਰੇ ਲਈ ਰੱਬ ਨੇ ਦੋਹੇ ਜਾਣੇ। ਤਾਂ my mother used to teach me, ਮੇਰੀ ਡਾਈਟ ਦਾ ਧਿਆਨ ਰੱਖਣਾ, ਮੇਰੇ ਫਾਦਰ ਨੇ ਮੈਨੂੰ ਟ੍ਰੇਨਿੰਗ ਕਰਾਉਣੀ। ਤਾਂ ਜੇ ਉਹ ਦੋਨੋਂ ਨਾ ਹੁੰਦੇ ਤਾਂ ਮੈਨੂੰ ਤਾਂ ਨਹੀਂ ਲੱਗਦਾ ਵੀ ਮੈਂ ਉਰੇ ਖੜ੍ਹੀ ਹੋਣਾ ਸੀਗਾ ਇਸ ਟਾਈਮ।